ਹਾਂਜੀ, ਮੈਂ ਤੁਹਾਡੀ ਰਿਕੁਐਸਟ ਸਮਝ, ਤੁਸੀਂ ਮੇਰੀ ਵੀ ਰਿਕੁਐਸਟ ਸਮਝੋ।
ਆ ਜੀ ਬਾਬਾ ਜੀ ਹੂਟਰ ਮਾਰਦੇ ਆ ਰਹੇ ਸੀ, ਕਾਰ ਸੇਵਾ ਬੁੱਢਾ ਦਲ ਲਿਖਿਆ ਹੋਇਆ।
ਵੀ ਵੀਡੀਓ ਨਾ ਬਣਾਓ ਜੀ।
ਇਹ ਇਹਨਾਂ ਦਾ ਪਹਿਲਾਂ ਵੀ ਹੂਟਰ ਮਾਰ ਕੇ ਪਹਿਲਾਂ ਲੰਘੇ ਸੀਗੇ।
ਬਾਬਾ ਜੀ, ਵੀਡੀਓ ਨਾ ਬਣਾਓ। ਵੀਰੇ, ਮੈਂ ਤੈਨੂੰ ਦੱਸਦਾ, ਵੀਡੀਓ ਨਾ ਵੀਡੀਓ ਨਾ ਬਣਾਓ।
ਕੋਈ ਗੱਲ ਨਹੀਂ ਜੀ, ਲੀਗਲ ਇਸ਼ੂ ਆ, ਲੀਗਲ ਇਸ਼ੂ ਆ ਜੀ, ਸਾਡੇ ਜਨਾਬ ਖੜੇ ਆ।
ਨਾ ਹੱਥੋਂ ਪਾਈ ਨਹੀਂ ਕਰਦੇ ਫੈਮਿਲੀ ਨਾਲ ਆ ਜੀ।
ਬਾਬਾ ਜੀ ਫੋਨ ਖੋਹ ਰਹੇ ਆ। ਆ ਦੇਖੋ ਜੀ, ਦਿੱਲੀ ਨੰਬਰ ਹੋਂਡਾ ਸਿਟੀ ਆ ਤੇ ਬੱਤੀਆਂ ਤੇ ਹੂਟਰ ਲੱਗੇ ਹੋਏ ਆ ਜੀ।
ਵੀਡੀਓ ਨਾ ਮੈਂ ਰਿਕੁਐਸਟ ਸਮਝਦਾ।
ਬੁੱਢਾ ਦਲ ਲਿਖਿਆ ਹੋਇਆ, ਬੱਤੀਆਂ ਲੱਗੀਆਂ ਹੋਈਆਂ ਇੱਥੇ ਹੀ ਆ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜੇ ਟ੍ਰੈਫਿਕ ਸੰਬੰਧੀ ਤੁਹਾਡੇ ਵੱਲੋਂ ਸਖਤਾਈ ਵਰਤੀ ਜਾ ਰਹੀ ਹੈ?
ਅ, ਮੇਰਾ ਨਾਮ ਸਬ ਇੰਸਪੈਕਟਰ ਅਮਰੀਕ ਸਿੰਘ, ਇੰਚਾਰਜ ਟ੍ਰੈਫਿਕ ਬਠਿੰਡਾ। ਅ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਜੀ ਦੇ ਹੁਕਮ ਅਨੁਸਾਰ ਅਸੀਂ ਵੱਖ-ਵੱਖ ਪੁਆਇੰਟਾਂ ਤੇ ਵੱਖੋ ਵੱਖਰੀ ਅ, ਜਿੱਥੇ ਵੀ ਸਾਡੇ ਟ੍ਰੈਫਿਕ ਕਰਮਚਾਰੀ ਲੱਗੇ ਆ, ਜੋ ਵੀ ਵਿਅਕਤੀ ਆਮ ਪਬਲਿਕ ਦਾ, ਜੋ ਵੀ ਵਿਅਕਤੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਉਲੰਘਣਾ ਕਰਦਾ ਟ੍ਰੈਫਿਕ ਨਿਯਮਾਂ ਦੀ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹੈਗੇ।
ਹੁਣ ਤੱਕ ਕਿੰਨੇ ਕੁ ਚਲਾਨ ਕੱਟੇ ਗਏ ਤੇ ਕਿੰਨੇ ਕੁ ਕੋਈ ਬੌਂਡ ਕੀਤੇ ਗਏ?
ਆ ਦੇਖੋ, ਅੱਜ ਦੇ ਡੇਟ 'ਚ ਅਸੀਂ ਕਰੀਬ ਇੱਕ ਸੌ ਅਠਾਰਾਂ ਚਲਾਨ ਕੱਟੇ ਹੈਗੇ ਤੇ ਉਹ ਵੱਖੋ ਵੱਖਰੀ ਧਾਰਾਵਾਂ ਦੇ ਹੇਠ ਚਲ- ਚਲਾਨ ਕੱਟੇ ਹੈਗੇ ਮੋਟਰ ਵਹੀਕਲ ਐਕਟ ਦੀਆਂ ਦੇ। ਤੇ ਕਰੀਬ ਅਸੀਂ ਕੱਲ ਨੌ ਈ ਰਿਕਸ਼ਾ ਚਲਾਨ ਅ, ਬੰਦ ਕੀਤੇ ਸੀ ਤੇ ਕੱਲ ਹੀ ਪੀਸੀਆਰ ਵੱਲੋਂ ਪੰਦਰਾਂ ਈ ਰਿਕਸ਼ਾ, ਜਿ ਕੁੱਲ ਚੌਵੀ ਈ ਰਿਕਸ਼ਾ ਅਸੀਂ ਬੰਦ ਕੀਤੇ ਸੀ, ਜਿਨ੍ਹਾਂ ਕੋਲ ਕੋਈ ਵੀ ਡਾਕੂਮੈਂਟ ਨਹੀਂ ਸੀ।
ਇੱਕ ਇਹ ਵੀ ਦੱਸਿਆ ਜਾ ਰਿਹਾ ਵੀ ਨਿਹੰਗਾਂ ਦੀ ਗੱਡੀ ਸੀ, ਉਹਦੇ ਹੂਟਰ ਲੱਗੇ ਸੀ।
ਹਾਂ, ਦੇਖੋ, ਉਹਨਾਂ ਤੇ ਹੂਟਰ ਲੱਗਿਆ ਹੋਇਆ ਸੀਗਾ, ਬੱਤੀ ਵੀ ਲੱਗੀ ਹੋਈ ਸੀ, ਅ, ਜੋ ਅਨਆਥੋਰਾਈਜ਼ ਹੈ, ਕਿਸੇ ਵੀ ਸੀਨੀਅਰ ਅਫਸਰ ਵੱਲੋਂ ਕੋਈ ਵੀ ਮਨਜ਼ੂਰ ਸ਼ੁਦਾ ਨਹੀਂ ਸੀ ਉਹਦੇ ਕੋਲੇ, ਇਸ ਕਰਕੇ ਉਹ- ਉਹਦਾ ਚਲਾਨ ਕੱਟਿਆ ਗਿਆ।